ਕੀ ਗੱਲ ਆ ਰਵੀ, ਇੰਨੇ ਸੋਹਣੇ ਮਾਰਕਸ ਨਾਲ 10ਵੀਂ ਪਾਸ ਕਰਕੇ ਵੀ ਤੇਰੇ ਚਿਹਰੇ ਤੇ ਇੰਨੀ ਉਦਾਸੀ ਕਿਉਂ?
ਦੀਦੀ, ਮੈਂ ਨਾ ਮੈਡੀਕਲ ਸਟਰੀਮ ਅਡਾਪਟ ਕਰਨਾ ਚਾਹੁੰਦਾ ਤੇ ਤੁਹਾਨੂੰ ਤੇ ਪਤਾ ਹੀ ਹੈ, ਪ੍ਰਾਈਵੇਟ ਸਕੂਲ ਦੇ ਵਿੱਚ ਨਾ ਲੱਖਾਂ ਤੱਕ ਦੇ ਖਰਚੇ ਹੁੰਦੇ ਨੇ। ਉਹੀ ਸਰਚ ਕਰਕੇ ਹਟਿਆ ਵਾਂ। ਪਾਪਾ ਨੇ ਤਾਂ ਅੱਗੇ ਹੀ 10th ਤੱਕ ਦਾ ਖਰਚਾ ਬੜੀ ਮੁਸ਼ਕਲ ਨਾਲ ਚੱਕਿਆ ਮੇਰਾ। ਤੁਸੀਂ ਵੀ ਟਿਊਸ਼ਨ 'ਚ ਮੇਰੀ ਪੂਰੀ ਹੈਲਪ ਕੀਤੀ ਆ, ਬਟ ਨਾ ਹੁਣ ਮੈਂ ਪਾਪਾ ਤੇ ਹੋਰ ਬੋਝ ਨਹੀਂ ਬਣਨਾ ਚਾਹੁੰਦਾ।
ਪਰ ਇਹ ਬੋਝ ਤਾਂ ਸਰਕਾਰ ਨੇ ਪਹਿਲਾਂ ਹੀ ਸਿਰ ਤੋਂ ਲਾਹ ਦਿੱਤਾ ਹੈ ਰਵੀ।
ਮਤਲਬ?
ਮਤਲਬ ਇਹ ਕਿ ਸਰਕਾਰ ਨੇ ਸਕੂਲ ਆਫ ਐਮੀਨੈਂਸ ਦੇ ਨਾਲ ਸਭ ਕੁਝ ਸੌਖਾ ਕਰ ਦਿੱਤਾ ਹੈ। 12ਵੀਂ ਤੱਕ ਐਡਮਿਸ਼ਨਸ ਪੋਰਟਲਸ ਬਣਾ ਕੇ ਤੇਰੇ ਵਰਗੇ ਹੋਣਹਾਰ ਬੱਚਿਆਂ ਲਈ ਵਰਚੁਅਲ ਕਲਾਸਰੂਮਸ, ਸਾਇੰਸ ਲੈਬਸ ਤੇ ਹੋਰ ਜ਼ਰੂਰਤ ਦੀਆਂ ਸਾਰੀਆਂ ਸਹੂਲਤਾਂ ਸਟਾਰਟ ਕਰ ਦਿੱਤੀਆਂ ਨੇ।
ਬਿਲਕੁਲ ਦੀਦੀ, ਹੁਣ ਨਾ ਮੈਂ ਤੁਹਾਨੂੰ ਡਾਕਟਰ ਬਣ ਕੇ ਹੀ ਦਿਖਾਵਾਂਗਾ।
ਇਹ ਹੋਈ ਨਾ ਗੱਲ।
ਪੰਜਾਬ ਦੇ ਸਰਕਾਰੀ ਸਕੂਲਾਂ ਦੀ ਤਸਵੀਰ ਬਦਲ ਰਹੀ ਏ ਤੇ ਹੁਣ ਹਜ਼ਾਰਾਂ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੈ ਰਹੇ ਨੇ। ਪੰਜਾਬ ਸਰਕਾਰ ਦੇ 118 ਸਕੂਲ ਆਫ ਐਮੀਨੈਂਸ ਸਿੱਖਿਆ ਦੇ ਖੇਤਰ 'ਚ ਨਵੀਂ ਕ੍ਰਾਂਤੀ ਲੈ ਕੇ ਆ ਰਹੇ ਨੇ। ਸਕੂਲ ਆਫ ਐਮੀਨੈਂਸ ਵਿੱਚ virtual classroom, digital blackboard, projector, science lab, computer lab, ਖੇਡ ਮੈਦਾਨ ਅਤੇ ਮਾਡਰਨ ਸਹੂਲਤਾਂ ਮੌਜੂਦ ਨੇ। ਬੱਚਿਆਂ ਨੂੰ ਘਰ ਤੋਂ ਸਕੂਲ ਤੱਕ ਲਿਆਉਣ ਲਈ ਸਰਕਾਰੀ ਬੱਸਾਂ ਲਾਈਆਂ ਗਈਆਂ ਨੇ। ਸਕੂਲ ਪ੍ਰਿੰਸੀਪਲ ਅਤੇ ਟੀਚਰਸ ਨੂੰ ਟ੍ਰੇਨਿੰਗ ਦੇਣ ਲਈ ਦੇਸ਼ ਅਤੇ ਵਿਦੇਸ਼ ਦੀਆਂ ਨਾਮੀ ਸੰਸਥਾਵਾਂ 'ਚ ਭੇਜਿਆ ਜਾ ਰਿਹਾ ਹੈ।
ਸਕੂਲਾਂ 'ਚ ਬੱਚਾ ਪ੍ਰਾਈਵੇਟ 'ਚ ਪੜਾਉਣੇ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜਾਉਣੇ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਦਾ ਕੋਈ ਫਰਕ ਨਹੀਂ ਹੋਊਗਾ। ਟੀਚਰ ਉਧਰ ਵੀ ਇਹੋ ਜਿਹੇ, ਟੀਚਰ ਇੱਧਰ ਵੀ ਇਹੋ ਜਿਹੇ, ਰਿਜ਼ਲਟ ਵੀ ਇਹੋ ਜਿਹੇ ਆਉਣਗੇ। ਮਰਜ਼ੀ ਹੈ ਤੁਹਾਡੀ, ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ।
ਸਿੱਖਿਆ ਕ੍ਰਾਂਤੀ ਦੇ ਨਾਲ ਬੱਚਿਆਂ ਦੇ ਰੌਸ਼ਨ ਭਵਿੱਖ ਦੀ ਨੀਂਹ ਮਜ਼ਬੂਤ ਕਰ ਰਹੀ ਏ ਪੰਜਾਬ ਸਰਕਾਰ।